السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋ۔ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ 'ਚ ਹੋਇਆ ਇਜ਼ਾਫਾ, ਕਿਉਂਕਿ ਹਰਿਆਣਾ ਹਾਈ ਕੋਰਟ ਨੇ ਸੁਖਬੀਰ ਸਿੰਘ ਬਾਦਲ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਹੈ। ਆਖਰ ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਅਟੈਕ ਕਰਵਾਉਣ ਦੇ ਵਿੱਚ ਵੀ ਭਾਈਵਾਲ ਬਾਦਲ ਆ। 78 ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਹੋਇਆ, ਉਹਦੇ ਵਿੱਚ ਵੀ ਭਾਈਵਾਲ ਪ੍ਰਕਾਸ਼ ਬਾਦਲ ਆ। ਬਰਗਾੜੀ ਦੇ ਵਿੱਚ ਜਿਹੜਾ ਕਿ ਜੋ ਕਾਂਡ ਵਾਪਰਿਆ, ਉਹਦੇ ਵਿੱਚ ਵੀ ਸ਼ਮੂਲੀਅਤ ਇਹਨਾਂ ਬਾਦਲਾਂ ਦੀ ਆ। ਇਸ ਵੇਲੇ ਦੀ ਜਿਹੜੀ ਖਬਰ ਆ, ਉਹ ਜੁੜੀ ਆ ਸੁਖਬੀਰ ਸਿੰਘ ਬਾਦਲ ਦੇ ਨਾਲ। ਸੁਖਬੀਰ ਸਿੰਘ ਬਾਦਲ ਦੇ ਜਿਹੜਾ ਗੈਰ ਜ਼ਮਾਨਤੀ ਵਾਰੰਟ ਆ ਜਿਹੜੇ ਉਹ ਜਾਰੀ ਹੋ ਚੁੱਕੇ ਆ, ਜਿਹੜੀ ਕਿ ਲੱਗਦਾ ਕਿ ਹੁਣ ਸੁਖਬੀਰ ਬਾਦਲ ਨੂੰ ਵੀ ਜਿਹੜਾ ਜੇਲ੍ਹ ਯਾਤਰਾ ਕਰਨੀ ਪਊਗੀ। ਇਹਦੇ ਤਹਿਤ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲ ਹੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਉਹਨਾਂ ਨੇ ਵੀ ਜਿਹੜਾ ਜੱਜ ਸਾਹਿਬ ਨੂੰ ਜੋ ਟਿੱਪਣੀਆਂ ਕਹੀਆਂ ਨੇ, ਜੋ ਉਹ ਜੱਜ ਸਾਹਿਬ ਦੇ ਸਾਹਮਣੇ ਬੋਲੇ ਨੇ ਵੀਡੀਓ ਕਾਨਫਰੰਸ ਰਾਹੀਂ, ਉਹ ਵੀ ਤੁਹਾਨੂੰ ਗੱਲਬਾਤ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਜ਼ਰ ਮਾਰ ਲਈਏ ਕਿ ਸੁਖਬੀਰ ਸਿੰਘ ਬਾਦਲ ਦੇ ਗੈਰ ਜ਼ਮਾਨਤੀ ਵਾਰੰਟ ਕਿਉਂ ਜਾਰੀ ਹੋਏ ਆ। ਤੁਹਾਨੂੰ ਦੱਸ ਦਈਏ ਕਿ ਕਰੀਬ 2017 ਦੇ ਵਿੱਚ, ਕਰੀਬ 8 ਸਾਲ ਪਹਿਲਾਂ ਚੋਣਾਂ ਦੇ ਮੌਕੇ ਜਿਹੜਾ ਆਰਪੀ ਸਿੰਘ ਦੇ ਘਰ ਅਰਵਿੰਦ ਕੇਜਰੀਵਾਲ ਰੁਕਦੇ ਨੇ। ਤੁਹਾਡੇ ਯਾਦ ਹੋਊਗਾ ਕਿ ਉਦੋਂ ਮੁੱਦਾ ਬੜਾ ਭਖਿਆ ਸੀ। ਕਈ ਕਿ ਅਹਿਮ ਚੈਨਲਾਂ ਨੇ ਵੀ ਜਿਹੜਾ ਆਪਾਂ ਗੋਦੀ ਮੀਡੀਆ ਕਹਿੰਦੇ ਆ, ਉਹਨਾਂ ਨੇ ਇੱਕ ਬੜੀ ਖਬਰ ਫਲੈਸ਼ ਕੀਤੀ ਸੀ ਕਿ ਅਰਵਿੰਦ ਕੇਜਰੀਵਾਲ ਖਾਲਿਸਤਾਨੀਆਂ ਦੇ ਘਰ ਰੁਕੇ ਨੇ, ਕਿ ਜਿਹੜਾ ਉਹ ਖਾਲਿਸਤਾਨੀਆਂ ਦਾ ਘਰ ਆ, ਕਿ ਜਿਹੜਾ ਉਹ ਬਾਹਰ ਰਹਿੰਦੇ ਆ, ਰਾਜਪਿੰਦਰ ਸਿੰਘ, ਰਜਿੰਦਰਪਾਲ ਸਿੰਘ ਦੇ ਘਰ ਜਿਹੜਾ ਰੁਕਿਆ, ਕਿ ਉੱਥੇ ਇਹ ਕਿਹਾ ਸੀ, ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਸੀ, ਵਿਵਾਦਤ ਬਿਆਨ ਦਿੱਤਾ ਸੀ ਕਿ ਅੱਤਵਾਦੀਆਂ ਦੇ ਘਰੇ ਜਿਹੜਾ ਅਰਵਿੰਦ ਕੇਜਰੀਵਾਲ ਆ ਜਿਹੜਾ ਉਹ ਰੋਟੀ ਖਾ ਰਿਹਾ, ਉਹਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਸੀ। ਤੇ ਅੱਜ ਜਿਹੜਾ ਉਹਨਾਂ ਅੱਤਵਾਦੀਆਂ ਨੂੰ ਜਿਹੜੇ ਅੱਤਵਾਦੀ ਕਹਿੰਦਾ ਸੀ, ਅੱਜ ਕਹਿੰਦਾ ਕਿ ਮੇਰੀ ਸਰਕਾਰ ਬਣਾ ਦਿਓ ਤੇ ਮੈਂ ਪਹਿਲੀ ਘੁੱਗੀ ਦੇ ਨਾਲ ਬਾਹਰ ਕੱਢ ਦੂੰਗਾ। ਇਹ ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਗੱਲ ਸੀ ਸੁਖਬੀਰ ਸਿੰਘ ਬਾਦਲ ਨੇ ਰਜਿੰਦਰਪਾਲ ਸਿੰਘ ਦੇ ਘਰ ਰੁਕੇ ਸੀ ਤੇ ਉਦੋਂ ਕਿਹਾ ਸੀ ਜੀ ਅੱਤਵਾਦੀਆਂ ਦਾ ਅੱਡਾ ਹੈਗਾ, ਤੇ ਉਸ ਟਾਈਮ ਤੋਂ ਜਿਹੜਾ ਰਜਿੰਦਰਪਾਲ ਸਿੰਘ ਨੇ ਜਿਹੜਾ ਇੱਕ ਮਾਨਹਾਨੀ ਦਾ ਜਿਹੜਾ ਕੇਸ ਆ ਉਹ ਦਾਇਰ ਕੀਤਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਹੁਣ ਦੱਸਿਆ ਜਾ ਰਿਹਾ ਕਿ ਸੁਖਬੀਰ ਬਾਦਲ ਦੇ ਜਿਹੜੀ ਉਹਨਾਂ ਦੀ ਜ਼ਮਾਨਤ ਸੀ ਕਰੀਬ 2 ਮਹੀਨੇ ਪਹਿਲਾਂ ਰੱਦ ਕਰ ਦਿੱਤੀ ਆ। ਅਦਾਲਤ ਵੱਲੋਂ ਹੁਣ ਦੱਸਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਜ਼ਮਾਨਤ ਆ ਉਹ ਰੱਦ ਹੋ ਚੁੱਕੀ ਆ ਤੇ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਆ ਉਹ ਜਾਰੀ ਕਰ ਦਿੱਤੇ ਆ। ਸੁਖਬੀਰ ਬਾਦਲ ਦੀ ਜਿਹੜੀ ਅਗਲੀ ਤਰੀਕ ਆ ਜਿਹੜੀ ਉਹ 9 ਜਨਵਰੀ ਪਾ ਦਿੱਤੀ ਆ। ਜੇਕਰ ਸੁਖਬੀਰ ਬਾਦਲ ਉਸ ਪੇਸ਼ੀ ਤੇ ਨਹੀਂ ਜਾਂਦਾ ਤਾਂ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਹੁਣ ਆਪਾਂ ਗੱਲ ਵਿਸਤਾਰ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹੀ ਉਹੀ ਸੁਖਬੀਰ ਬਾਦਲ ਆ, ਉਹੀ ਅਕਾਲੀ ਦਲ ਦਾ ਇਹ ਮੋਹਰਾ ਹੈਗਾ ਕਿ ਇਹਨਾਂ ਦਾ ਬਾਪ ਜਿਹੜਾ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਚਲਿਆ ਗਿਆ। ਮੈਂ ਬੜੇ ਵਾਰੀ ਤੁਹਾਨੂੰ ਉਦਾਹਰਨਾਂ ਦਿੱਤੀ ਆ ਕਿ ਜਿਹੜਾ ਬੜੇ ਪਾਪ ਕਮਾ ਕੇ ਤੁਰਿਆ ਤੇ ਉਹ ਵੀ ਜਿਹੜਾ ਅੱਤਵਾਦੀਆਂ ਦੇ ਕਹਿੰਦਾ ਹੁੰਦਾ ਸੀ ਕਿ ਫਲਾਨਾ ਅੱਤਵਾਦੀ ਆ। ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਵਾਉਣ ਵਾਲਾ ਵੀ ਪ੍ਰਕਾਸ਼ ਸਿੰਘ ਬਾਦਲ ਆ। 84 ਦੇ ਵਿੱਚ ਅਟੈਕ ਕਰਵਾਉਣ ਦੇ ਵਿੱਚ ਵੀ ਭਾਈਵਾਲ ਬਾਦਲ ਆ। 78 ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਹੋਇਆ, ਉਹਦੇ ਵਿੱਚ ਵੀ ਭਾਈਵਾਲ ਪ੍ਰਕਾਸ਼ ਬਾਦਲ ਆ। ਬਰਗਾੜੀ ਦੇ ਵਿੱਚ ਜਿਹੜਾ ਕਿ ਜੋ ਕਾਂਡ ਵਾਪਰਿਆ, ਉਹਦੇ ਵਿੱਚ ਵੀ ਸ਼ਮੂਲੀਅਤ ਇਹਨਾਂ ਬਾਦਲਾਂ ਦੀ ਆ। ਮੈਂ ਬੜੇ ਵਾਰੀ ਤੁਹਾਨੂੰ ਕਿਹਾ ਕਿ ਤੁਹਾਨੂੰ ਇਹ ਲੱਗਦਾ ਕਿ ਬਾਦਲ ਸਾਡੇ ਸਕੇ ਆ, ਅੱਜ ਵੋਟਾਂ ਪੈ ਕੇ ਹਟੀਆਂ ਨੇ, ਮੈਨੂੰ ਲੱਗਦਾ ਕਿ ਇਹਨਾਂ ਦੇ ਚਲੋ ਉਮੀਦਵਾਰ ਜਿੱਤੇ ਆ, ਉਹ ਵੱਖਰੀ ਗੱਲ ਆ, ਤੇ ਪਰ ਅੱਜ ਲੋਕਾਂ ਨੂੰ ਲੱਗਦਾ ਕਿ ਅਸੀਂ ਜੀ ਦੁਬਾਰਾ ਇਹਨਾਂ ਨੂੰ ਬਾਦਲਾਂ ਨੂੰ ਲਿਆ ਕੇ ਪਤਾ ਨਹੀਂ ਕੀ ਇਹਨਾਂ ਨੇ ਤਾਜ ਮੜ੍ਹ ਦੇਣਾ ਗਾ। ਕਹਿੰਦਾ ਪਹਿਲੀ ਘੁੱਗੀ ਦੇ ਵਿੱਚ ਹੁਣ ਅਸੀਂ ਬੰਦੀ ਸਿੰਘ ਛੱਡ ਦੇਵਾਂਗੇ, ਤੇ ਉਹੀ ਬੰਦੀ ਸਿੰਘ ਆ ਭਾਈ ਜਗਤਾਰ ਸਿੰਘ ਹਵਾਰੇ ਨੂੰ ਜਿਹੜਾ ਅੱਤਵਾਦੀ ਕਹਿ ਰਿਹਾ ਸੀ ਸੁਖਬੀਰ ਬਾਦਲ ਕਿ ਜਿਹਨੇ ਮਰਡਰ ਕੀਤਾ, ਇਹਨੇ ਮੁੱਖ ਮੰਤਰੀ ਨੇ, ਫਲਾਨਾ ਕੀਤਾ, ਇਹਨੇ ਧਮਕਾ ਕੀਤਾ। ਤੇ ਅੱਜ ਤੁਸੀਂ ਲੋਕ ਉਹੀ ਹੋ, ਤੇ ਅੱਜ ਤੁਹਾਨੂੰ ਜਿਹੜਾ ਕਿ 4 ਸਾਲ ਇਹ 5 ਸਾਲ ਸਰਕਾਰ ਰਹੀ ਆ ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਦੀ, 9 ਸਾਲਾਂ ਬਾਅਦ ਤੁਹਾਨੂੰ ਮੋਹ ਜਾਗਣ ਲੱਗ ਪਿਆ ਕਿ ਪਤਾ ਨਹੀਂ ਜਿਹੜਾ ਕਿ ਇਹਨਾਂ ਬਾਦਲਿਆਂ ਨੇ ਜਿਹੜਾ ਬੜਾ ਕੁਝ ਕਰਨਾ ਸੀ ਸਾਡੇ, ਜਿਹੜਾ ਕਿ ਪਤਾ ਨਹੀਂ ਸੋਨੇ ਦੀਆਂ ਸੜਕਾਂ ਬਣਾ ਦੇਣੀਆਂ ਸੀ। ਅੱਜ ਮੈਂ ਤੁਹਾਨੂੰ ਦੁਬਾਰੇ ਫੇਰ ਕਹਿਣਾ ਕਿ ਉਹਨਾਂ ਲੋਕਾਂ ਨੂੰ, ਉਹ ਕੁਝ ਕੁ ਲੋਕ ਹੁੰਦੇ ਆ ਜਿਹੜੇ ਕਿ ਚਮਚੇ ਬਣੇ ਹੁੰਦੇ ਆ, ਕੜਸੇ ਬਣੇ ਹੁੰਦੇ ਆ, ਉਹ ਕੜਸਿਆਂ ਨੂੰ ਚਾਹੇ ਤੁਸੀਂ ਚੌਲਾਂ ਦੇ ਵਿੱਚ ਪਾ ਲਓ, ਚਾਹੇ ਸਬਜ਼ੀ 'ਚ ਪਾ ਲਓ, ਜਿਹਦੇ ਮਰਜ਼ੀ ਵਿੱਚ ਧਰ ਲਓ, ਉਹ ਕੜਸੇ ਹਰ ਥਾਂ ਤੇ ਮੌਜੂਦ ਹੁੰਦੇ ਆ। ਵਿਆਹ ਸ਼ਾਦੀਆਂ ਦੇ ਵਿੱਚ ਵੀ ਹੁੰਦੇ ਆ, ਭੋਗਾਂ ਦੇ ਵਿੱਚ ਵੀ ਹੁੰਦੇ ਆ। ਇਹ ਉਹ ਕੜਸੇ ਬਾਦਲ ਕੇ ਦੇ ਮੂਹਰੇ ਜਿਹੜਾ ਕਿ ਇਹਨਾਂ ਨੂੰ ਜੀ ਆ ਬੜੇ ਇਹ ਬੀਬਾ ਪੁੱਤ ਬਣਾਏ ਰੱਖੇ ਆ ਬਾਦਲ ਕਿਆਂ ਨੂੰ। ਪਰ ਕੌਮ ਦਾ ਜਿੰਨਾ ਘਾਣ ਇਹਨਾਂ ਨੇ ਕੀਤਾ ਕਿ ਅਬਦਾਲੀ ਤੋਂ ਬਾਅਦ ਮੈਨੂੰ ਲੱਗਦਾ ਕਿ ਕੌਮ ਦਾ ਨੁਕਸਾਨ ਜਿਹੜਾ ਸਿੱਖ ਪੰਥ ਦਾ ਨੁਕਸਾਨ ਆਪਣੇ ਦੇ ਜਿਹੜਾ ਕਹਿੰਦੇ ਹੁੰਦੇ ਆ ਕਿ ਆਪਣੇ ਬੰਦੇ ਇਹ ਆਪਣੇ ਉੱਪਰੇ ਕੋਈ ਨਹੀਂ ਭਰਾਵੋ, ਇਹਨਾਂ ਨੇ ਜੜ੍ਹਾਂ ਤੁਹਾਡੀਆਂ ਵੱਢੀਆਂ ਨੇ। ਪਰ ਕੀ ਕਰੀਏ ਹੁਣ, ਤੁਹਾਡੀ ਜਿਹੜੀ ਯਾਦ ਸ਼ਕਤੀ ਉਹ ਤੁਸੀਂ ਭੁੱਲ ਜਾਂਦੇ ਹੋ, ਤੁਹਾਡੇ ਯਾਦ ਨਹੀਂ ਰਹਿੰਦਾ ਕਿ ਕੀ ਕੁਛ ਇਹ ਕਰਕੇ ਹਟੇ ਆ, ਉਹ ਗੱਲਾਂ ਤੁਸੀਂ ਭੁੱਲ ਜਾਂਦੇ ਹੋ। ਹੁਣ 84 ਤਾਂ ਤੁਹਾਡੇ ਕਿੱਥੇ ਯਾਦ ਰਹਿਣੀ ਆ? 40 ਸਾਲ ਹੋਏ ਆ, 40, 42, 43 ਸਾਲ ਹੋਏ ਆ। ਇਹ ਤਾਂ 9 ਸਾਲ ਸਰਕਾਰ ਨੂੰ ਭੁੱਲ ਗਏ। ਬਰਗਾੜੀ ਦੀਆਂ ਗਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਕਿਵੇਂ ਜਿਹੜਾ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਮੁਲਤਾਨੀ ਵਾਲਾ ਕੇਸ ਤੁਹਾਡੇ ਯਾਦ ਹੋਊਗਾ ਕਿ ਕਿਵੇਂ ਉਹਨੂੰ ਕਿ ਇਸ ਦੁਸ਼ਟ ਜਿਹੜਾ ਸੁਮੇਧ ਸੈਣੀ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਸੀ, ਤੇ ਉਹ ਵੀ ਜ਼ਮਾਨਤ ਤੇ ਆਇਆ ਹੋਇਆਗਾ। ਤੇ ਇੱਕ ਕਹਿਣ ਦਾ ਭਾਵ ਕਿ ਜਿਹੜਾ ਇਹਨਾਂ ਨੇ ਐਡਾ ਦੋਗਲਾਪਣ ਇਹਨਾਂ ਦੇ ਵਿੱਚ, ਐਡਾ ਜਿਹੜਾ ਸਿੱਖਾਂ ਦੀ ਜੜ੍ਹਾਂ ਇਹ ਵੱਢਦੇ ਆ, ਪਰ ਪਤਾ ਨਹੀਂ ਫੇਰ ਇਹਨਾਂ ਨੂੰ ਮੋਹ ਕਿਉਂ ਜਾਗਣ ਲੱਗ ਪੈਂਦਾ ਗਾ ਜੀ ਅਕਾਲੀ ਦਲ ਵਾਪਸ ਲਿਆਉਣਾ ਗਾ। ਤੇ ਪਹਿਲਾਂ ਇਹਨਾਂ ਨੇ ਬੜੇ ਰੰਗ ਲਾਏ ਆ। ਚਲੋ ਉਹ ਗੱਲ ਵੱਖਰੀ ਆ। ਹੁਣ ਰਜਿੰਦਰ ਸਿੰਘ ਪਾਲ ਸਿੰਘ ਦੇ ਘਰ ਜਿਹੜਾ ਉਹ ਰੁਕੇ ਸੀ, ਕਹਿਣ ਦਾ ਭਾਵ ਕਿ ਜੇਕਰ ਕੋਈ ਕਿਸੇ ਦੇ ਘਰ ਖਾਣਾ ਖਾ ਜੇ, ਉਹ ਇਹਨਾਂ ਲਈ ਅੱਤਵਾਦੀ ਆ। ਜੇ ਇਹ ਕਿਸੇ ਦੇ ਘਰ ਖਾਣਾ ਖਾਣ, ਉਹ ਸਤਵਾਦੀ ਆ। ਪਹਿਲੀ ਗੱਲ ਤਾਂ ਇਹ ਕਿਸੇ ਦੇ ਘਰ ਖਾਣਾ ਖਾਂਦੇ ਨਹੀਂ।
ਚਲੋ, ਜੋ ਅਰਵਿੰਦ ਕੇਜਰੀਵਾਲ ਨੇ ਖਾਣਾ ਖਾਧਾ 2017 ਦੇ ਵਿੱਚ, ਕਹਿੰਦੇ ਜੀ ਅੱਤਵਾਦੀਆਂ ਦੇ ਘਰੇ ਰੁਕਵੇ, ਬੜਾ ਉਦੋਂ ਮੀਡੀਆ ਨੇ ਪਿੱਟ ਪਿੱਟ ਕੇ ਜਿਹੜਾ ਰੌਲਾ ਪਾਇਆ ਸੀ। ਹੁਣ ਜਿਹੜਾ ਗੈਰ ਜ਼ਮਾਨਤੀ ਵਾਰੰਟ ਆ ਜਿਹੜੇ ਉਹ ਜਾਰੀ ਹੋ ਚੁੱਕੇ ਆ। ਹੁਣ ਇਹਦੇ ਬਾਬਤ ਜਿਹੜਾ ਸੁਖਬੀਰ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਜਿਹੜੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਸਕਦੀਆਂ ਨੇ, ਕਿਉਂਕਿ ਨਾਲ ਹੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਆਪਾਂ ਗੱਲਬਾਤ ਕਰਨੀ ਆ। 2 ਕੁ ਮਿੰਟ ਲੈਣੇ ਆ ਤੁਹਾਡੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ।
ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੋ ਗਇਆ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਹਰਿਆਣਾ ਹਾਈ ਕੋਰਟ ਨੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਹੈਗੇ ਆ। ਇਹ 2017 ਦਾ ਮਾਮਲਾ ਹੈਗਾ ਗਾ ਕੇਜਰੀਵਾਲ ਨੂੰ ਲੈ ਕੇ, ਜਿਹੜਾ ਕਿ ਉਸ ਟਾਈਮ ਮੀਡੀਆ ਨੇ ਵੀ ਬਹੁਤ ਜ਼ਿਆਦਾ ਸ਼ੋਰ ਮਚਾਇਆ ਸੀਗਾ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸਭ ਤੋਂ ਜ਼ਿਆਦਾ ਮੂਹਰੇ ਸੀਗੇ ਇਹ ਕਹਿਣ ਦੇ ਵਿੱਚ ਕਿ ਇਹਨੇ ਆਤੰਕਵਾਦੀਆਂ ਦੇ ਘਰ ਖਾਣਾ ਖਾਧਾ ਹੈਗਾ ਵੈ। ਲੇਕਿਨ ਸਿੱਖ ਪੰਥ ਦਾ, ਸਿੱਖ ਕੌਮ ਦਾ ਸਭ ਤੋਂ ਜ਼ਿਆਦਾ ਘਾਣ ਜਿਹੜਾ ਵੈ ਉਹ ਬਾਦਲਾਂ ਨੇ ਕੀਤਾ ਹੈਗਾ ਵੈ। ਇਸ ਗੱਲ ਨੂੰ ਉਹ ਭੁੱਲ ਗਏ ਹੈਗੇ ਆ। ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਪਹੁੰਚਾਇਆ ਹੈਗਾ ਵੈ, ਅਜ ਵੀ ਨੌਜਵਾਨੀ ਅਗਰ ਨਸ਼ਿਆਂ ਦੇ ਉੱਤੇ ਲੱਗੀ ਹੈ ਤੇ ਸਿਰਫ ਔਰ ਸਿਰਫ ਇਹਨਾਂ ਦਾ ਕਰ ਕੇ। ਸੀਐਮ ਭਗਵੰਤ ਮਾਨ ਨੇ ਬਿਕਰਮ ਸਿੰਘ ਮਜੀਠੀਆ ਤੇ ਪੱਕੇ ਪੈਰਾਂ ਦੇ ਨਾਲ ਹੱਥ ਪਾਇਆ, ਇਸ ਲਈ ਹਜੇ ਤੱਕ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਇਹਨਾਂ ਦੇ ਜੋ ਵੀ ਕਾਰਨਾਮੇ ਸੀਗੇ, ਉਹ ਸਾਰੇ ਅਵਾਮ ਦੇ ਸਾਹਮਣੇ ਆਂਦੇ ਆ ਤਾਂ ਕਿ ਅਵਾਮ ਦੀਆਂ ਅੱਖਾਂ ਖੁੱਲ੍ਹ ਜਾਣ, ਦੁਬਾਰਾ ਇਹਨਾਂ ਦੇ ਚਹੀਤੇ ਨਾ ਬਣਨ, ਇਹਨਾਂ ਨੂੰ ਦੁਬਾਰਾ ਸਰਕਾਰ ਦੇ ਵਿੱਚ ਲੈ ਕੇ ਨਾ ਆਉਣ, ਕਿਉਂਕਿ ਅਗਰ ਇਹ ਦੁਬਾਰਾ ਸਰਕਾਰ ਦੇ ਵਿੱਚ ਆ ਗਏ, ਹਕੂਮਤ ਦੇ ਵਿੱਚ ਆ ਗਏ, ਤੇ ਫਿਰ ਜਿਸ ਤਰ੍ਹਾਂ ਇਹਨਾਂ ਨੇ ਪਹਿਲੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ, ਇਸੇ ਤਰ੍ਹਾਂ ਹੁਣ ਇਹ ਪੰਜਾਬ ਨੂੰ ਨੁਕਸਾਨ ਪਹੁੰਚਾਉਣਗੇ। ਆਪ ਇਹ ਜੋ ਮਰਜ਼ੀ ਕਰ ਲੈਣ, ਇਹ ਨਹਾਤੇ ਧੋਤੇ ਹੈ। ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਮੇਰੇ ਵੀਰ ਨੇ ਕਿਹਾ ਕਿ ਇਹ ਕੜਛੇ ਹੈ, ਕੁਛ ਕੜਛੇ ਜਿਹੜੇ ਆ ਉਹ ਹਰ ਥਾਂ ਇਸਤੇਮਾਲ ਹੁੰਦੇ ਆ, ਭੋਗ 'ਚ ਵੀ ਇਸਤੇਮਾਲ ਹੁੰਦੇ, ਵਿਆਹਾਂ ਸ਼ਾਦੀਆਂ ਤੇ ਇਸਤੇਮਾਲ ਹੁੰਦੇ। ਇਹ ਸਿਰਫ ਆਪਣੇ ਮਕਸਦ ਵਾਸਤੇ ਲੋਕਾਂ ਨੂੰ ਇਸਤੇਮਾਲ ਕਰਦੇ ਹੈਗੇ, ਉਹਨਾਂ ਨੂੰ ਸਬਜ਼ ਬਾਗ ਦਿਖਾਉਂਦੇ ਆ। ਜਿਸ ਤਰ੍ਹਾਂ ਕਿ ਹੁਣ ਇਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਇੱਕ ਵਾਰੀ ਸਰਕਾਰ ਦੇ ਵਿੱਚ ਲੈ ਆਓ, ਹਕੂਮਤ ਦੇ ਵਿੱਚ ਲੈ ਆਓ, ਸਾਨੂੰ ਕੁਰਸੀ ਮਿਲ ਜਾਣ ਦਿਓ, ਅਸੀਂ ਬੰਦੀ ਸਿੰਘਾਂ ਨੂੰ ਰਿਹਾਅ ਕਰ ਦੇਵਾਂਗੇ। ਇਹ ਸਿਰਫ ਕਹਿਣ ਦੀਆਂ ਗੱਲਾਂ, ਜਦੋਂ ਇਹ ਸਰਕਾਰ ਦੇ ਵਿੱਚ, ਹਕੂਮਤ ਦੇ ਵਿੱਚ ਆ ਗਏ ਤੇ ਫਿਰ ਜਿਹੜਾ ਵੀ ਇਹਨਾਂ ਦੇ ਖਿਲਾਫ ਬੋਲੇਗਾ, ਉਹ ਜੇਲ੍ਹਾਂ ਦੇ ਵਿੱਚ ਜਾਵੇਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।